ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਸੀਗਾ ਕਿ ਜਿਵੇਂ ਆਪਾਂ ਕੱਲ੍ਹ ਦਾ ਪ੍ਰੋਗਰਾਮ ਲਿਖਿਆ ਸੀਗਾ ਕਿ ਅਮਿਤ ਸ਼ਾਹ ਨੇ 4 ਵਜੇ ਆਉਣਾ ਦਾਣਾ ਮੰਡੀ ਦੇ ਵਿੱਚ, ਤੇ ਅਸੀਂ ਸਾਰੀ ਜਥੇਬੰਦੀ ਨੂੰ ਸੁਨੇਹੇ ਲਾਏ ਸੀਗੇ। ਕੱਲ੍ਹ ਸਾਡੇ ਨਾਲ ਸਾਡਾ ਇੱਕ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜੋ ਸਾਡਾ ਮੋਰਚਾ ਲੱਗਿਆ, ਉਹਦੇ ਵੱਲੋਂ ਸਾਡਾ ਫਰਮਾਨ ਸੀ ਵੀ ਜਿਹੜੇ ਵੀ ਆਉਣਗੇ ਲੀਡਰ, ਉਹਨਾਂ ਨੂੰ ਸਵਾਲ ਕਰਨੇ ਆ ਤੇ ਉਹਨਾਂ ਤੋਂ ਜਵਾਬ ਮੰਗਣਾ ਵਾ। ਅਮਿਤ ਸ਼ਾਹ ਆ ਰਿਹਾ, ਇਹ ਸਾਡਾ ਦੇਸ਼ ਦਾ ਗ੍ਰਹਿ ਮੰਤਰੀ ਆ, ਇਹਦੇ ਕਹਿਣ ਤੇ ਰਸਤੇ 'ਚ ਕਿੱਲਾਂ ਲੱਗੀਆਂ ਨੇ, ਇਹਦੇ ਕਹਿਣ ਤੇ ਰਸਤੇ 'ਚ ਦੀਵਾਰਾਂ ਹੋਈਆਂ ਨੇ, ਇਹਦੇ ਕਹਿਣ ਤੇ 13, 14 ਤੇ 21 ਤਰੀਕ ਨੂੰ ਸਾਡੇ ਤੇ ਗੋਲਾਬਾਰੀ, ਬੰਬਬਾਰੀ ਤੇ ਸਾਡੇ ਜਿਹੜਾ ਨੌਜਵਾਨ ਸਾਡਾ ਮੁੰਡਾ ਸ਼ਹੀਦ ਹੋਇਆ ਗੋਲੀ ਮਾਰ ਕੇ, ਉਹਦਾ ਇਹ ਮੁੱਖ ਦੋਸ਼ੀ ਆ ਅਮਿਤ ਸ਼ਾਹ। ਤੇ ਜਿਹਨੂੰ ਅਸੀਂ ਕੱਲ੍ਹ ਜਿਹਦਾ ਅਸੀਂ ਵਿਰੋਧ ਕਰਨਾ ਸੀ, ਪਰ ਪੁਲਿਸ ਨੂੰ ਪਹਿਲਾਂ ਹੀ ਘਰੇ ਲਾ ਕੇ ਮੈਨੂੰ ਘਰ 'ਚ ਡਿਟੇਨ ਕਰ ਲਿਆ ਇਹਨਾਂ ਨੇ, ਜਿਹਦੀਆਂ ਮੈਂ ਵੀਡੀਓ ਵਗੈਰਾ ਪਾਤੀਆਂ। ਪੁਲਿਸ ਦੀ ਗੱਡੀ ਬਾਹਰ ਖੜੀ, ਕੁਝ ਘਰ 'ਚ ਬੈਠੇ ਨੇ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਬਾਕੀ ਵੀ ਬੇਨਤੀ ਕਰਦਾ ਵੀ ਬਾਕੀ ਬੰਦੇ ਵੀ ਪਾਸੇ ਆਸੇ ਹੋ ਕੇ ਪਰ ਵਿਰੋਧ ਜ਼ਰੂਰ ਕਰਨਾ। ਮੈਂ ਕੋਸ਼ਿਸ਼ ਉੱਥੇ ਪਹੁੰਚਣ ਦੀ, ਮੈਂ ਪਹੁੰਚਣ ਦੀ ਕੋਸ਼ਿਸ਼ ਕਰੂੰਗਾ, ਪਰ ਨਹੀਂ ਤੇ ਸਾਰੇ ਹੀ ਕਮਾਂਡ ਸਾਂਭ ਕੇ ਜਾ ਕੇ ਵਿਰੋਧ ਕਰਨਾ ਵਾ, ਇਸ ਚੀਜ਼ ਦਾ ਧਿਆਨ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸਾਰੇ ਹੀ ਅਹੁਦੇਦਾਰਾਂ ਨੂੰ ਬੇਨਤੀ ਹੈ ਵੀ ਕੱਲ੍ਹ ਲੁਧਿਆਣੇ ਦੀ ਦਾਣਾ ਮੰਡੀ ਦੇ ਵਿੱਚ 12 ਤੋਂ 1 ਵਜੇ ਤੱਕ ਅਮਿਤ ਸ਼ਾਹ, ਜੋ ਸਾਡੇ ਭਾਰਤ ਦੇ ਗ੍ਰਹਿ ਮੰਤਰੀ ਨੇ, ਉਹ ਆ ਰਹੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਹੁਕਮ ਦੇ ਅਨੁਸਾਰ ਹੀ ਆ ਜਿਹੜੀਆਂ ਸੜਕਾਂ ਦੇ ਵਿੱਚ ਕੰਧਾਂ ਕੀਤੀਆਂ ਨੇ, ਜਿਹੜੀਆਂ 12 13 ਨੂੰ ਗੋਲੀਆਂ ਚੱਲੀਆਂ, ਗੋਲਾਬਾਰੀ ਚੱਲੀ, ਆਂਸੂ ਗੈਸ ਦੇ ਗੋਲੇ ਚੱਲੇ, ਫਿਰ 14 ਤਰੀਕ ਨੂੰ ਚੱਲੇ, ਫਿਰ 21 ਤਰੀਕ ਨੂੰ ਚੱਲੇ, ਜਿਸ 'ਚ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ। ਕਿਉਂਕਿ ਜਦੋਂ ਵੀ ਕੋਈ ਆਰਡਰ ਜਿਹੜਾ ਹੁੰਦਾ ਹੋਮ ਮਿਨਿਸਟਰ ਦਾ ਹੁੰਦਾ ਵਾ। ਤੇ ਇਸ ਕਰਕੇ ਕੱਲ ਉਹ ਜਦੋਂ ਦਾਣਾ ਮੰਡੀ ਆਉਣਗੇ, ਇਹ ਸਵਾਲ ਜਵਾਬ ਉਹਨਾਂ ਨੂੰ ਕੀਤੇ ਜਾਣਗੇ। ਆਪਾਂ ਪਿੰਡ ਕਾਦੀਆਂ 10 ਤੋਂ 10:30 ਵਜੇ ਤੱਕ ਇਕੱਠੇ ਹੋਣਾ। ਕਾਦੀਆਂ ਪਿੰਡ ਜਿਹੜਾ ਜਲੰਧਰ ਬਾਈਪਾਸ ਲੰਘ ਕੇ ਅਗਲੇ ਬੰਨੇ, ਜਿਨ੍ਹਾਂ ਨੂੰ ਨਾ ਪਤਾ ਲੱਗੇ, ਜਲੰਧਰ ਬਾਈਪਾਸ ਕ੍ਰਾਸ ਕਰੋਗੇ, ਅਗਲੇ ਬੰਨੇ ਕਾਦੀਆਂ ਪਿੰਡ ਵਾ। ਆਪਾਂ ਕਾਦੀਆਂ ਪਿੰਡ ਦੇ ਵਿੱਚ ਇਕੱਠੇ ਹੋ ਕੇ, ਜਿੱਥੇ ਦੂਜੀਆਂ ਆਪਣੀਆਂ ਭਰਾਤਰੀ ਜਥੇਬੰਦੀਆਂ ਨੇ ਨਾਲ ਆਪਣੇ ਆਉਣਾ ਵਾ, BKU Doaba, Dashmesh union, ਇਹ ਸਾਰੇ ਨਾਲ ਆਪਣੇ ਕੱਲ ਆ ਰਹੇ ਨੇ ਤੇ ਆਪਾਂ ਸਾਰਿਆਂ ਨੇ 10 ਤੋਂ 10:30 ਵਜੇ ਤੱਕ ਉੱਥੇ ਇਕੱਠੇ ਹੋਣਾ। ਬੇਨਤੀ ਆ ਵੀ ਆਪਣੇ ਆਪਣੇ ਝੰਡੇ ਸਾਰਿਆਂ ਨੇ ਲੈ ਕੇ ਆਉਣਾ, ਝੰਡੇ ਤੋਂ ਬਿਨਾਂ ਨਹੀਂ ਆਉਣਾ, ਕਿਉਂਕਿ ਅਸੀਂ ਝੰਡੇ ਸਾਰਿਆਂ ਨੂੰ ਇੱਕ ਇੱਕ ਵਾਰੀ ਦੇ ਚੁੱਕੇ ਹਾਂ ਡੰਡੇ ਪਾ ਕੇ, ਤੇ ਡੰਡੇ ਵੀ ਕਾਇਮ ਲੈ ਕੇ ਆਉਣੇ ਆ ਤੇ ਝੰਡੇ ਵੀ ਨਾਲ ਲੈ ਕੇ ਆਉਣੇ ਆ। ਬੈਚ ਤੁਹਾਡਾ ਲੱਗਿਆ ਹੋਵੇ ਤੇ ਆਪਣਾ ਉੱਥੇ ਟਾਈਮ ਸਿਰ ਪਹੁੰਚਣਾ। ਕੱਲ ਜਿੰਨੇ ਵੀ ਸਾਡੇ ਮੈਂਬਰ ਬਣੇ ਆ ਯੂਨੀਅਨ ਦੇ, ਜਿਨ੍ਹਾਂ ਕੋਲ ਸਾਡੀ ਮੈਂਬਰਸ਼ਿਪ ਆ, ਫਿਰ ਨਾ ਕਿ ਉਹ ਕੱਲ ਨੂੰ ਮੈਂਬਰਸ਼ਿਪ ਕੱਟੀ ਗਈ। ਜੇ ਲੁਧਿਆਣੇ ਵਾਲੇ ਮੈਂਬਰਸ਼ਿਪ 'ਚ ਨਹੀਂ ਆ ਸਕਦੇ ਤਾਂ ਉਹਨਾਂ ਦੀ ਮੈਂਬਰਸ਼ਿਪ ਖਤਮ ਸਮਝਿਓ। ਕੱਲ ਨੂੰ ਜਿੱਥੇ ਵੀ ਕਿਸੇ ਦੀ ਮੈਂਬਰਸ਼ਿਪ ਹੈਗੀ ਆ ਪੂਰੇ ਲੁਧਿਆਣੇ 'ਚ, ਚਾਹੇ ਉਹ ਸਾਹਨੇਵਾਲ 'ਚ, ਸਮਰਾਲਾ, ਖੰਨਾ ਆ, ਜਿੱਥੇ ਵੀ ਸਾਡੀ ਮੈਂਬਰਸ਼ਿਪ ਚੱਲਦੀ ਆ, ਉਹ ਸਾਰਿਆਂ ਨੂੰ ਬੇਨਤੀ ਆ ਵੀ ਕੱਲ ਆਪਾਂ ਇਹਦੇ ਸਵਾਗਤ ਲਈ, ਜਿਹੜਾ ਇਹਦਾ ਸਵਾਗਤ ਆ ਕਿਸਾਨਾਂ ਦਾ, ਜਿਵੇਂ ਇਹਨੇ ਦਿੱਲੀ ਜਾਣ ਲੱਗਿਆਂ ਦਾ ਕੀਤਾ ਵਾ, ਉਵੇਂ ਆਪਾਂ ਵੀ ਕਰਨਾ ਵਾ। ਤੇ ਕੱਲ ਪਹੁੰਚਣ ਦੀ ਕਿਰਪਾਲਤਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।